ਜੋਧਪੁਰ ਰੋਮਾਣਾ ਦੇ ਇੱਕ ਪੰਪ ਦੇ ਉੱਤੋਂ ਅਸਲੇ ਦੀ ਕੀਤੀ ਲੁੱਟ ਦੇ ਮਾਮਲੇ ਦੇ ਵਿੱਚ ਕਹਾਣੀ ਨਿਕਲੀ ਹੋਰ। ਇੱਕ ਵਿਅਕਤੀ ਜਾਣਾ ਚਾਹੁੰਦਾ ਸੀ ਵਿਦੇਸ਼, ਇਸ ਲਈ ਉਸਨੇ ਇਸ ਪੰਪ ਤੋਂ ਲੁੱਟਿਆ ਅਸਲਾ ਤੇ ਉਸ ਤੋਂ ਬਾਅਦ ਇਸਨੇ ਲੁੱਟਣਾ ਸੀ ਕੋਈ ਏਟੀਐਮ ਅਤੇ ਫਿਰ ਜਾਣਾ ਸੀ ਵਿਦੇਸ਼। ਦੱਸ ਦਈਏ ਕਿ ਪਿਛਲੇ ਦਿਨੀਂ ਬਠਿੰਡਾ ਦੇ ਪਿੰਡ ਜੋਧਪੁਰ ਰੋਮਾਣਾ ਵਿਖੇ ਇੱਕ ਰਿਲਾਇੰਸ ਦੇ ਪੰਪ ਦੇ ਉੱਤੋਂ ਇੱਕ ਸਿਕਿਉਰਿਟੀ ਗਾਰਡ ਦੇ ਕੋਲੋਂ ਅਸਲਾ ਇਹਨਾਂ ਵਿਅਕਤੀਆਂ ਵੱਲੋਂ ਚੋਰੀ ਕੀਤਾ ਗਿਆ ਸੀ। ਇਸ ਸੰਬੰਧੀ ਐਸਪੀ ਸਿਟੀ ਨੇ ਅੱਜ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਹਿਲਾਂ ਇਹਨਾਂ ਵਿਅਕਤੀਆਂ ਵੱਲੋਂ ਉੱਥੇ ਆਪਣਾ ਰੇਕੀ ਕੀਤੀ ਗਈ ਤੇ ਉਸ ਤੋਂ ਬਾਅਦ ਇਹ ਜਦ ਰਾਤ ਦੇ ਸਮੇਂ ਉੱਥੇ ਆਏ ਤਾਂ ਇਹਨਾਂ ਵੱਲੋਂ ਸਿਕਿਉਰਿਟੀ ਗਾਰਡ ਨੂੰ ਤੇਲ ਪਾਉਣ ਦੇ ਲਈ ਕਿਹਾ ਗਿਆ। ਸਿਕਿਉਰਿਟੀ ਗਾਰਡ ਦੀ ਸਭ ਤੋਂ ਵੱਡੀ ਗਲਤੀ ਸੀ ਕਿ ਉਸਨੇ ਆਪਣਾ ਅਸਲਾ ਸੰਭਾਲਣ ਦੀ ਬਜਾਏ ਉੱਥੇ ਤੇਲ ਪਾਉਣ ਚਲਾ ਗਿਆ। ਜੋ ਉਸ ਆਪਣਾ ਪੰਪ ਦਾ ਕਰਿੰਦਾ ਸੀ, ਉਸਨੇ ਉਸ ਨੂੰ ਨਹੀਂ ਜਗਾਇਆ। ਤਾਂ ਜਦ ਉਹ ਤੇਲ ਪਾਉਣ ਗਿਆ ਤਾਂ ਇਹਨਾਂ ਵੱਲੋਂ ਪਿੱਛੋਂ ਉਸ ਦਾ ਅਸਲਾ ਚੋਰੀ ਵੀ ਆਪਣਾ ਇਹਨਾਂ ਵੱਲੋਂ ਵੀ ਆਪਣਾ ਇਹ ਅਸਲਾ ਇਹਨਾਂ ਵੱਲੋਂ ਚੋਰੀ ਕੀਤਾ ਗਿਆ ਸੀ। ਤੇ ਉਹਨਾਂ ਨੇ ਇਹ ਵੀ ਆਪਣਾ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਵਿਅਕਤੀਆਂ ਦੇ ਵਿੱਚੋਂ ਇੱਕ ਵਿਅਕਤੀ ਹੈ ਜੋ ਵਿਦੇਸ਼ ਆਪਣਾ ਜਾਣਾ ਚਾਹੁੰਦਾ ਸੀ, ਲੇਕਿਨ ਉਸ ਦੇ ਕੋਲ ਪੈਸਾ ਨਹੀਂ ਸੀ, ਜਿਸ ਨੂੰ ਲੈ ਕੇ ਇਹਨਾਂ ਨੇ ਸਕੀਮ ਬਣਾਈ ਕਿ ਉਹ ਹੁਣ ਇੱਥੋਂ ਪਹਿਲਾਂ ਅਸਲਾ ਚੋਰੀ ਕਰਨਗੇ ਅਤੇ ਉਸ ਤੋਂ ਬਾਅਦ ਕਿਸੇ ਏਟੀਐਮ ਦੀ ਲੁੱਟ ਕਰਨਗੇ, ਜਿਸ ਨੂੰ ਲੈ ਕੇ ਇਹਨਾਂ ਨੇ ਇਹ ਆਪਣਾ ਸਾਰੀ ਸਕੀਮ ਬਣਾਈ ਤੇ ਉੱਥੋਂ ਆਪਣਾ ਇੱਕ ਅਸਲਾ ਦੀ ਇਹਨਾਂ ਵੱਲੋਂ ਲੁੱਟ ਕੀਤੀ ਗਈ ਅਤੇ ਹੁਣ ਬਠਿੰਡਾ ਪੁਲਿਸ ਵੱਲੋਂ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਇੱਕ ਵਿਅਕਤੀ ਨਾਬਾਲਗ ਹੈ। ਇਹ ਸਾਰੀ ਜਾਣਕਾਰੀ ਅੱਜ ਐਸਪੀ ਸਿਟੀ ਆਪਣਾ ਨਰਿੰਦਰ ਸਿੰਘ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ।
11-12 ਦੀ ਰਾਤ ਨੂੰ ਜੋਧਪੁਰ ਰੋਮਾਣਾ ਜਿਹੜਾ ਪਿੰਡ ਹੈ ਥਾਣਾ ਸਦਰ ਦਾ, ਇਸ ਦੇ ਵਿੱਚ ਇੱਕ ਪੈਟਰੋਲ ਪੰਪ ਹੈ ਰਿਲਾਇੰਸ ਦਾ, ਉਸ ਦੇ ਵਿੱਚ ਤਿੰਨ ਬੰਦੇ ਜਿਹੜੇ ਰਾਤ ਨੂੰ ਆਏ ਸੀ ਤਕਰੀਬਨ 2 ਵਜੇ ਦੇ ਕਰੀਬ, ਤੇ ਉਹਨਾਂ ਨੇ ਜਿਹੜੇ ਉੱਥੇ ਸਿਕਿਉਰਿਟੀ ਗਾਰਡ ਰੱਖਿਆ ਹੋਇਆ ਸੀਗਾ, ਉਹਦੀ ਜਿਹੜੀ ਰਾਈਫਲ ਚੋਰੀ ਕਰਕੇ ਲੈ ਗਏ ਸੀਗੇ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ ਸੀਗੀਆਂ ਮੁਕੱਦਮਾ ਦੀ ਵਾਰਦਾਤ ਨੂੰ ਟਰੇਸ ਕਰਨ ਵਾਸਤੇ, ਜਿਸ ਦੇ ਵਿੱਚ ਸੀਆਈਏ 1 ਤੇ ਥਾਣਾ ਸਦਰ ਬਠਿੰਡਾ ਦੀ ਟੀਮ ਜਿਹੜੀਆਂ ਕੰਮ ਕਰ ਰਹੀਆਂ ਸੀਗੀਆਂ। ਇਹਨਾਂ ਦੀ ਸੁਪਰਵਿਜ਼ਨ ਮੈਡਮ ਡੀਐਸਪੀ ਹੀਨਾ ਗੁਪਤਾ ਜੀ ਕਰ ਰਹੇ ਸੀਗੇ। ਸਾਡੀ ਟੀਮਾਂ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਵਿਅਕਤੀ ਜਿਹੜੇ ਹੈਗੇ ਨੇ, ਦੋਸ਼ੀਆਂ ਨੂੰ ਅਸੀਂ ਟਰੇਸ ਕਰਕੇ ਤਿੰਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਲਖਵਿੰਦਰ ਲੱਕੀ, ਇਹ ਪਿੰਡ ਬਾਂਡੀ ਦਾ ਰਹਿਣ ਵਾਲਾ। ਦੂਸਰਾ ਦੋਸ਼ੀ ਦਾਨਿਸ਼ ਜਿਹੜਾ ਹੈਗਾ, ਇਹ ਬੇਸਿਕਲੀ ਫਿਰੋਜ਼ਪੁਰ ਦਾ ਰਹਿਣ ਵਾਲਾ, ਕਾਫੀ ਦੇਰ ਤੋਂ ਜਿਹੜਾ ਹੈਗਾ ਫਿਰੋਜ਼ਪੁਰ ਤੋਂ ਭੱਜ ਕੇ ਜਿਹੜਾ ਇੱਥੇ ਆਇਆ ਹੋਇਆ, ਬਠਿੰਡਾ ਦੇ ਵਿੱਚ ਰਹਿੰਦਾ। ਤੀਜਾ ਦੋਸ਼ੀ ਜੁਵਨਾਈਲ ਹੈ, ਜਿਹਦਾ ਅਸੀਂ ਨਾਂ ਡਿਸਕਲੋਜ਼ ਨਹੀਂ ਕਰ ਸਕਦੇ। ਇਹ ਤਿੰਨ ਦੋਸ਼ੀ ਸੀਗੇ ਜਿਨ੍ਹਾਂ ਨੇ ਉਸ ਪੈਟਰੋਲ ਪੰਪ ਦੇ ਉੱਤੇ ਜਾ ਕੇ ਜਿਹੜੀ ਰਾਈਫਲ ਜਿਹੜੀ ਸੀ ਚੋਰੀ ਕੀਤੀ ਸੀਗੀ ਤੇ ਇਹਨਾਂ ਦੇ ਵਿੱਚ ਕੋਲੋਂ ਜਿਹੜਾ ਬਰਾਮਦ 12 ਬੋਰ ਦੀ ਜਿਹੜੀ ਰਾਈਫਲ ਉਹ ਕਰ ਲਈ, ਨਾਲ ਜਿਹੜੇ ਕਾਰਤੂਸ ਸੀਗੇ, ਜਿੰਦਾ ਕਾਰਤੂਸ ਪੰਜ, ਇੱਕ ਮੋਬਾਈਲ ਫੋਨ ਉਹ ਵੀ ਬਰਾਮਦ ਕਰ ਲਿਆ। ਇਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਇਹਨਾਂ ਦਾ ਮੇਨ ਮੋਟਿਵ ਸੀਗਾ, ਉਹ ਰਾਈਫਲ ਨੂੰ ਚੋਰੀ ਕਰਨਾ ਹੀ ਸੀਗਾ, ਕਿਉਂਕਿ ਜਿਹੜਾ ਲਖਵਿੰਦਰ ਲੱਕੀ ਹੈ, ਇਹ ਬਾਹਰ ਜਾਣ ਦੀ ਪਲੈਨਿੰਗ ਕਰ ਰਿਹਾ ਸੀਗਾ ਕਿ ਇਹਨੇ ਬਾਹਰ ਜਾਣਾ ਸੀ ਫੋਰਨ ਦੇ ਵਿੱਚ, ਤੇ ਇਸ ਦੀ ਪਲੈਨਿੰਗ ਸੀਗੀ ਕਿ ਇਸ ਰਾਈਫਲ ਦੇ ਨਾਲ ਜਿਹੜਾ ਹੈਗਾ ਕੋਈ ਏਟੀਐਮ ਜਾਂ ਬੈਂਕ ਦੀ ਜਿਹੜੀ ਲੁੱਟਣ ਦੀ, ਕੈਸ਼ ਲੁੱਟਣ ਦੀ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀਗਾ। ਸੈਕੰਡ ਜਿਹੜਾ ਦੂਸਰਾ ਦੋਸ਼ੀ ਦਾਨਿਸ਼ ਹੈ, ਇਹਦੀ ਫਿਰੋਜ਼ਪੁਰ ਦੇ ਵਿੱਚ ਕਿਸੇ ਵਿਅਕਤੀਆਂ ਨਾਲ ਲੜਾਈ ਹੋਈ ਸੀਗੀ। ਉਸ ਲੜਾਈ ਤੋਂ ਬਾਅਦ ਇਹ ਭੱਜ ਕੇ ਬਠਿੰਡਾ ਆ ਕੇ ਰਹਿਣ ਲੱਗ ਗਿਆ ਸੀਗਾ ਤੇ ਇਹ ਆਪਣੀ ਉਸ ਲੜਾਈ ਦਾ ਜਿਹੜਾ ਇਸ ਦੇ ਨਾਲ ਲੜਾਈ ਕੀਤੀ ਸੀ ਜਿਹਨਾਂ ਦੋਸ਼ੀਆਂ ਨੇ, ਜਿਹੜੇ ਬੰਦਿਆਂ ਨੇ, ਉਹਨਾਂ ਦੇ ਨਾਲ ਉਹ ਇਹ ਬਦਲਾ ਲੈਣਾ ਚਾਹੁੰਦਾ ਸੀਗਾ। ਇਸ ਵਾਸਤੇ ਇਹਨਾਂ ਨੇ ਪੂਰੀ ਪਲੈਨਿੰਗ ਦੇ ਤਹਿਤ ਜਿਹੜੀ ਹੈਗੀ ਰਾਈਫਲ ਦੀ ਜਿਹੜੀ ਇਹ ਚੋਰੀ ਕੀਤੀ ਸੀਗੀ। ਚੋਰੀ ਕਰਨ ਤੋਂ ਪਹਿਲਾਂ ਵੀ ਇਹਨਾਂ ਨੇ 2-3 ਦਿਨ ਪਹਿਲਾਂ ਉਸ ਪੈਟਰੋਲ ਪੰਪ ਤੇ ਜਾ ਕੇ ਉੱਥੇ ਪ੍ਰੋਪਰ ਰੈਕੀ ਕੀਤੀ। ਉਹਨਾਂ ਨੇ ਦੇਖਿਆ ਵੀ ਇਹਦੇ ਕੋਲ ਇੱਕ ਗਨ ਹੁੰਦੀ ਹੈ। ਉਸੇ ਰੈਕੀ ਕਰਨ ਤੋਂ ਬਾਅਦ ਇਹਨਾਂ ਨੇ ਫਿਰ 11-12 ਦੀ ਰਾਤ ਨੂੰ ਤਕਰੀਬਨ 2 ਵਜੇ ਦੇ ਕਰੀਬ ਜਾ ਕੇ ਉਹਦੀ ਜਿਹੜੀ ਪੈਟਰੋਲ ਪੰਪ ਤੇ ਪਹੁੰਚ ਕੇ ਉਹਨੂੰ ਪੈਟਰੋਲ ਤੇਲ ਪਾਉਣ ਵਾਸਤੇ ਕਿਹਾ। ਜਦੋਂ ਗਾਰਡ ਬਾਹਰ ਆਇਆ ਤੇ ਇਹਨਾਂ ਨੇ ਜਿਹੜੀ ਉੱਥੇ ਗਨ ਜਿਹੜੀ ਚੋਰੀ ਕਰਕੇ ਉੱਥੋਂ ਫਰਾਰ ਹੋ ਗਏ। ਇਹ ਤਿੰਨ ਦੋਸ਼ੀ ਸੀਗੇ ਇਨਵੋਲਵ। ਇਹ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲੋਂ ਅਸੀਂ ਜਿਹੜੀ ਰਾਈਫਲ ਹੈ ਉਹ ਬਰਾਮਦ ਕਰ ਲਈ। ਨਾਲ ਇਹਨਾਂ ਨੇ ਜਿਹੜੇ ਵੈਪਨ ਇਹਨਾਂ ਕੋਲ ਸੀਗੇ, ਇੱਕ ਤਲਵਾਰ ਸੀਗੀ, ਇੱਕ ਨਲਕੇ ਦੀ ਹੱਤੀ ਸੀਗੀ, ਜਿਹਦਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਵੀ ਇਹਨਾਂ ਕੋਲ ਬਰਾਮਦ ਕਰ ਲਈ ਗਈ ਹੈ ਜੀ। ਸਿਕਿਉਰਿਟੀ ਦਾ ਹੈਗਾ, ਨਾ ਕਿ ਜਿਹੜਾ ਹੈਗਾ ਤੇਲ ਨੂੰ ਭਰਨਾ। ਉਹਨੇ ਸੇਲਜ਼ਮੈਨ ਨੂੰ ਜਗਾਉਣ ਦੀ ਬਜਾਏ ਖੁਦ ਤੇਲ ਭਰਨ ਚਲਾ ਗਿਆ, ਜਦ ਕਿ ਉਹਨੇ ਵੈਪਨ ਜਿਹੜਾ ਸੀਗਾ ਆਪਣਾ ਸੁੰਨਾ ਛੱਡ ਦਿੱਤਾ ਸੀਗਾ। ਇਸੇ ਕਰਕੇ ਕਿਉਂਕਿ ਉਹਨੇ ਅਣਗਹਿਲੀ ਕੀਤੀ ਤਾਂ ਹੀ ਵਾਰਦਾਤ ਹੋਈ, ਅਦਰਵਾਈਜ਼ ਜੇਕਰ ਉਹ ਅਲਰਟ ਹੁੰਦਾ ਤੇ ਵਾਰਦਾਤ ਹੋਣੀ ਨਹੀਂ ਸੀਗੀ।
ਸੇਲਜ਼ਮੈਨ ਸੀਗਾ ਮੌਕੇ ਤੇ ਉੱਥੇ?
ਜੀ ਬਿਲਕੁਲ, ਸੇਲਜ਼ਮੈਨ ਸੀਗਾ ਉੱਥੇ।
ਕੋਈ ਕੈਸ਼ ਵੀ?
ਨਹੀਂ, ਕੈਸ਼ ਨਹੀਂ ਸੀਗਾ ਉਹਦੇ, ਕਿਉਂਕਿ ਜਿਹੜਾ ਉਹਦਾ ਬੈਗ ਚੱਕ ਕੇ ਲੈ ਕੇ ਗਏ ਸੀ ਉਹਦੇ ਵਿੱਚ ਪੰਜ ਰੌਂਦ ਸੀਗੇ, ਇੱਕ ਉਹਦਾ ਮੋਬਾਈਲ ਸੀ, ਫੋਨ ਸੀਗਾ ਤੇ ਇੱਕ ਰੋਟੀ ਵਾਲਾ ਟਿਫਨ ਸੀਗਾ। ਬੇਸਿਕਲੀ ਉਹਨਾਂ ਦਾ ਪਰਪਸ ਜਿਹੜਾ ਸੀਗਾ, ਜਿਹੜੀ ਬੰਦੂਕ ਸੀਗੀ ਉਹਦੇ ਵਾਸਤੇ ਆਏ ਸੀਗੇ। ਉਹਨਾਂ ਦਾ ਪਰਪਸ ਹੀ ਕੈਸ਼ ਸਨੈਚ ਕਰਨਾ ਨਹੀਂ ਸੀ।
ਇਹਦਾ ਇਹਨਾਂ ਨੂੰ ਪਤਾ ਸੀ, ਇਹਦਾ ਮਤਲਬ ਕਿ ਇਹ ਇਸ ਤਰ੍ਹਾਂ ਕਰਦੇ ਨੇ ਵੀ ਗਨਮੈਨ ਨੂੰ?
ਡੈਫੀਨਿਟਲੀ, ਉਹ 3 ਦਿਨ ਪਹਿਲਾਂ ਬਕਾਇਦਾ ਰੈਕੀ ਕਰਕੇ ਉੱਥੇ ਗਏ ਸੀਗੇ। ਉਹਨਾਂ ਨੇ ਦੇਖਿਆ ਵੀ ਜਿਹੜਾ ਇਹ ਇੱਥੇ ਗਾਰਡ ਰੱਖਿਆ ਹੋਇਆ, ਉਹਦੀ ਉਹਨਾਂ ਨੇ ਹਰਕਤਾਂ ਦੇ ਮੂਵਮੈਂਟ ਨੋਟ ਕੀਤੀ ਤੇ ਉਹਨਾਂ ਨੂੰ ਲੱਗਿਆ ਵੀ ਇਹ ਸੌਫਟ ਟਾਰਗੇਟ ਹੈ, ਇਸ ਕਰਕੇ ਉਹਨਾਂ ਨੇ ਉਸ ਪੈਟਰੋਲ ਪੰਪ ਨੂੰ ਨਿਸ਼ਾਨਾ ਬਣਾਇਆ।
ਐਸਪੀ ਸਾਹਿਬ, 4 ਦਿਨ ਪਹਿਲਾਂ ਥਾਰ ਕਾਰ ਲੁੱਟੀ ਸੀ।